ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਐਸਆਈਟੀ ਕਹਿੰਦੀ ਅਸੀਂ ਧਾਰਾ ਵਧਾ ਦਿੱਤਾ ਗਿਆ ਹੈਗਾ ਅਸੀਂ ਹੁਣ ਜਿਹੜੇ ਬੈਂਕ ਦੇ ਖਾਤੇ ਵੀ ਖਲਾਵਾਂਗੇ ਕੀ ਕਹਿੰਦੀ ਐਸਆਈਟੀ ਐਸਆਈਟੀ ਕਹਿੰਦੀ ਅਸੀਂ ਧਾਰਾ ਵਧਾ ਦਿੱਤਾ ਗਿਆ ਹੁਣ ਜਿਹੜੇ ਆਸ-ਪਾਸ ਦੇ ਜਿਹੜੇ ਜਿਹੜੇ ਉਦੋਂ ਭੋਲੇ ਨੂੰ ਗ੍ਰਿਫਤਾਰ ਕੀਤਾ ਸੀ ਉਸ ਵਕਤ ਕਿੰਨੇ ਕਰਨਾ ਪੈਸੇ ਦਾ ਲੈਣ ਦੇਣ ਹੋਇਆ ਉਹ ਵੀ ਖਾ ਲਾਂਗੇ ਅਸੀਂ ਪਹਿਲਾਂ ਤੁਸੀਂ ਦੱਸੋ ਐਨਕਾ ਪਸੰਦ ਆਈਆਂ ਕਿੰਨੀ ਬਿਲਕੁਲ ਜੀ ਭਗਵੰਤ ਮਾਨ ਨੂੰ ਜਚੂ ਕੀ ਨਹੀਂ ਉਹਨੂੰ ਕੋ ਪਹਿਲਾਂ ਇਸ ਤਰ੍ਹਾਂ ਅੰਕਾ ਲਾ ਕੇ ਵਿਖਾਵੇ ਜਿਵੇਂ ਮੈਂ ਪਾਈਆਂ ਤੇ ਲਾਈਆਂ ਇਹਦੇ ਕਰਕੇ ਪਾਉਣਾ ਮੈਂ ਉਹਨੂੰ ਪਤਾ ਨਹੀਂ ਪਿਓ ਦੇ ਪੁੱਤ ਨੂੰ ਅੱਖਾਂ ਨੂੰ ਹੋਇਆ ਕੀ ਆ ਕੀਨੇ ਮਾਰਿਆ ਕੁਝ ਹੁਣ ਦੱਸ ਦਵੇ ਲੋਕਾਂ ਨੂੰ ਕਿਉਂ ਲੁਕਾਉਂਦਾ ਬਾਕੀ ਨਾ ਤੁਸੀਂ ਬਾਹਲਾ ਕੌਣ ਕੀ ਕਹਿੰਦਾ ਉਹਦਾ ਫਿਕਰ ਨਾ ਕਰੋ ਗੁਰੂ ਮਹਾਰਾਜ ਜੀ ਦੇ ਚਰਨ ਪਰਛੇ ਆਏ ਆ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ। ਔਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੋ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਬਖਸ਼ਿਸ਼ਾਂ ਲੈ ਕੇ ਆਇਆ। ਯਾਦ ਰੱਖਿਓ ਮੇਰੀ ਗੱਲ। ਅੱਜ 12 ਸਾਲ ਹੋ ਗਏ 13 ਸਾਲ ਇਹ ਗੱਲ ਮੈਨੂੰ ਕਹਿੰਦਿਆਂ ਨੂੰ। ਜਿੱਤ ਸਚਾਈ ਦੀ ਹੋਊ। ਇਹ ਜੋ ਕਹਿੰਦੇ ਆ ਇਹਨਾਂ ਕੋਲ ਤੁਹਾਡੇ ਕੋਲ ਇੰਨਾ ਕੁਝ ਹੈ ਨਾ ਤੇ ਆਹ ਜੋੜੇ ਹੱਥ ਤੁਹਾਡੇ ਅੱਗੇ। ਸੁਪਰੀਮ ਕੋਰਟ ਵੀ ਕਹਿੰਦੀ ਆ। ਲਿਓ ਮਕਾਉ ਕੰਮ ਇਹ ਡਰਾਮਾ ਬੰਦ ਹੋਣਾ ਚਾਹੀਦਾ ਬਾਕੀ ਦੇਖੋ ਕਈ ਜੰਮੀ ਡਰਾਮੇ ਲਈ ਆ ਭਗਵੰਤ ਮਾਨ ਨੂੰ ਰੰਦਾ ਕੰਮ ਹੀ ਇਹ ਆ ਇਸ ਲਈ ਡੋਂਟ ਵਰੀ ਬੀ ਹੈਪੀ ਕੱਲ ਸਪੈਸ਼ਲ ਸਰਦੀ ਕਲਾ ਹਾਂਜੀ ਕੱਲ ਸਪੈਸ਼ਲ ਤੱਕੀ ਵੀ ਮੈਂ ਨਹੀਂ ਕੁਝ ਬੋਲਣਾ ਜੀ ਮੈਂ ਤਾਂ ਸੁਪਰੀਮ ਕੋਰਟ ਦੇ ਅਸੀਂ ਆਪ ਸਾਡੇ ਵਕੀਲ ਸਾਹਿਬ ਨੇ ਕਿਹਾ ਕਿ ਅਸੀਂ ਹਾਜਰ ਹੋਵਾਂਗੇ ਜੀ ਇਹਨਾਂ ਨੂੰ ਕੋਈ ਇਨਵੈਸਟੀਗੇਸ਼ਨ ਕੰਪਲੀਟ ਕਰਨ ਅਸੀਂ ਕੁਝ ਨਹੀਂ ਕਹਿਣਾ ਜੋ ਕਹਿਣਾ ਬਾਅਦ ਚ ਕਵਾਂਗੇ ਹਲੇ ਸੁਣਨ ਦਾ ਮੌਕਾ ਹੈ ਤੁਸੀਂ ਵੀ ਸੁਣੋ ਦਾਸ ਵੀ ਸੁਣ ਰਿਹਾ ਹੋਰ ਕੋਈ ਚੰਗੀ ਗੱਲ ਕਰਨੀ ਹੈ ਤੇ ਪੁੱਛ ਲਓ ਕੋਈ ਕਦੇ ਕੋਆਪਰੇਟ ਕਰ ਰਹੀ ਹੈ ਜੀ ਐਸ ਆਈ ਟੀ ਨੂੰ ਤੁਸੀਂ ਕਹ ਰਹੇ ਸੀ ਉਹ ਕਹ ਰਹੇ ਸੀ ਵੀ ਨਹੀਂ ਉਹਨਾਂ ਨੇ ਤਾਂ ਤੁਹਾਨੂੰ ਇਹੀ ਕਹੀ ਜਾਣਾ ਉਹਨਾਂ ਦੀ ਮਜਬੂਰੀ ਹੈ ਭਾਈ ਸਰ ਤੁਹਾਡਾ ਕੀ ਤੁਸੀਂ ਕੋਆਪਰੇਟ ਕਰ ਰਹੇ ਹੋ ਮੈਂ ਤਾਂ ਕਹਿੰਦਾ ਮੁਕਾਓ ਕੰਮ ਛੇਤੀ ਕਰੋ ਤੁਹਾਡੇ ਕੋਲ ਇੰਨਾ ਕੋਸ਼ਾ ਤਾਂ ਕੰਮ ਨੇੜੇ ਲਾਓ ਕੰਮ ਦਿਓ ਫਿਰ ਕੋਰਟ ਚ ਦੇਖੋ ਪਹਿਲਾਂ ਵੀ ਜਦ ਹਾਈ ਕੋਰਟ ਗਏ ਸੀ ਹਾਈ ਕੋਰਟ ਨੇ ਡਿਪਟੀਰਾ ਕਰੀ ਦਿੱਤਾ ਕਿ ਐਵੀਡੈਂਸ ਅਗੇਂਸ ਮਜੀਠੀਆ ਸਪਰੇਲ ਨਾਟ ਕ੍ਰੈਡੀਬਲ ਅਖੀਰ ਆਰਡਰ ਤਾਂ ਹਾਈ ਕੋਰਟ ਦੇ ਮੰਨੇ ਜਾਣੇ ਨਾ ਇਹ ਕੀ ਕਹਿ ਰਿਹਾ ਮੈਂ ਕੀ ਕਹਿ ਰਿਹਾ ਉਸ ਗੱਲ ਦਾ ਕੋਈ ਮੈਣਾ ਨਹੀਂ ਔਰ ਲਾਸਟ ਆਰਡਰ ਆਨਰੇਬਲ ਹਾਈ ਕੋਰਟ ਦੇ ਨੇ ਉਹਨਾਂ ਤੋਂ ਬਾਅਦ ਦੱਸੋ ਤਿੰਨ ਸਾਲ ਹੋ ਗਏ ਇਸ ਲਈ ਡੋਂਟ ਵਰੀ ਬੀ ਹੈਪੀ ਕੋਈ ਹੋਰ ਕੋਈ ਸਵਾਲ ਸੂਲ ਹੈ ਉਹ ਕਰ ਲਓ ਬਾਕੀ ਕੱਲ ਮੈਂ ਇਹ ਗੱਲ ਜ਼ਰੂਰ ਕੀਤੀ ਸਭ ਤੋਂ ਪਹਿਲਾਂ ਲੋਕ ਮਿਲਣੀ ਕੀਤੀ ਜੀ ਮੁੱਖ ਮੰਤਰੀ ਸਾਹਿਬ ਨੇ ਕਾਫੀ ਉੱਥੇ ਰੌਲਾ ਵੀ ਪਿਆ ਜੀ ਉਹ ਉਹਦੀ ਕਾਦੀ ਮਿਲਣੀ ਹੈ ਉਹ ਤਾਂ ਵਹਿਇਤਾ ਕੋਈ ਮਿਲਨੀਆਂ ਕਰ ਚੁੱਕਿਆ ਉਹ ਦੀ ਛੱਡੋ ਗੱਲਾਂ ਕੁਸ਼ਿਆਣੇ ਬੰਦੇ ਆਪ ਵੀ ਪੰਜਾਬ ਚ ਦੌਰੇ ਚ ਕਰ ਰਹੇ ਨੇ ਬਣਾ ਬਿਜ਼ਨਸਮੈਨ ਨੂੰ ਮਿਲ ਰਹੇ ਲੋਕਾਂ ਨੂੰ ਮਿਲ ਰਹੇ ਹੈਗੇ ਕੇਜਰੀਵਾਲ ਸਾਹਿਬ ਹੋਰ ਕੀ ਕਰਨ ਵਿਚਾਰੇ ਦਿੱਲੀੋਂ ਤਾਂ ਵਹਿਲੇ ਨੇ ਔਰ ਇੱਥੇ ਦੌਰਾ ਦੂਰਾ ਕਰਨਗੇ ਦੌਰਾ ਪਹਿਣ ਤੋਂ ਪਹਿਲਾਂ ਕਿੱਥੇ ਹੁਣ ਇੱਥੇ ਤਾਂ ਹੀ ਦੌਰਾ ਕਰਨਾ ਔਰ ਕੀ ਕਰਨਾ ਮਗਰ ਕੇਜਰੀਵਾਲ ਸਾਹਿਬ ਨੂੰ ਜੋ ਕੱਲ ਬਾਟ ਸਾਹਿਬ ਜਿਹੜਾ ਪਰਸੋ ਫੌਜੀ ਵੀਰ ਨਾਲ ਸਾਡੇ ਕਰਨਲ ਸਾਹਿਬ ਨਾਲ ਉਹਦੇ ਬੱਚੇ ਨਾਲ ਜੋ ਪੁਲਿਸ ਦੀ ਬਦਤਮੀਜੀ ਆ ਇੱਕ ਫੌਜੀ ਤੇ ਇੱਕ ਸਰਵਿੰਗ ਕਰਨਲ ਤੇ ਜੇ ਪੰਜਾਬ ਪੁਲਿਸ ਦੇ ਅਫਸਰਾਂ ਨੇ ਮਿਸਬੀਵ ਕੀਤਾ ਤੇ ਉਹਨਾਂ ਨੂੰ ਡਿਸਮਿਸ ਕਿਉਂ ਨਹੀਂ ਕਰ ਰਹੇ ਕੇਜਰੀਵਾਲ ਸਾਹਿਬ ਇਹ ਜ਼ਰੂਰ ਦੱਸਣ ਸਰガルਬਰਨ ਸ਼ਰਮਾ ਨੇ ਵੀ ਕੀਤੀ ਸੀ ਉਹਨਾਂ ਨੇ ਕਿਹਾ ਵੀ ਚਾਰ ਵਿਦੇਸ਼ੀ ਤਾਰ ਵਿੱਚ ਜੁੜੇ ਹੋਏ ਨੇ ਤੁਹਾਨੂੰ ਆਏ ਹਾਏ ਹਾਏ ਡੋਨਟ ਵਰਕ ਤਾਰਾਂ ਜੁੜੀਆਂ ਤੇ ਤਾਰਾਂ ਦੱਸੋ ਇਸ ਲਈ ਉਹ ਕੀ ਕਹਿ ਰਿਹਾ ਕੀ ਨਹੀਂ ਕਹਿ ਰਿਹਾ ਮੇਰਾ ਵੀ ਬਾਲਾ ਗੰਭੀਰਤਾ ਨਾਲ ਲੈ ਨਾ ਲਾਈਫ ਨੂੰ ਇੰਜੋਏ ਕਰੋ ਮੈਂ ਵੀ ਆਇਆ ਮੱਚਾ ਮੱਚਾ ਤੇਰੀਆਂ ਵੀ ਸੋਹਣੀਆਂ ਵਟਵਟ ਦੇ ਤੇ ਆਪਾਂ ਮਿਲ ਮੁਲ ਛੇਤ ਮਾਡਲ ਨੂੰ ਲੈ ਕੇ ਜੀ ਕਿ ਅੱਜ ਦਿੱਲੀ ਦੇ ਵੀ ਦੌਰਾ ਸੀਗਾ ਲੇਕਿਨ ਉਸ ਤੋਂ ਪਹਿਲਾਂ ਹੀ ਲਾਈਟ ਗੁੱਲ ਹੋ ਗਈ ਜੀ ਉਸ ਹਸਪਤਾਲ ਦੀ ਉਹ ਛੇਤ ਮਾਡਲ ਤਾਂ ਯਾਰ ਆ ਕਿੰਨੀ ਵਾਰੀ ਤੁਸੀਂ ਪਰਦਾ ਫਾਸ਼ ਕੀਤਾ ਆਪਰੇਸ਼ਨ ਹੁੰਦੇ ਆ ਰਜਿੰਦਰਾ ਹਸਪਤਲ ਇਹਨਾਂ ਦਾ ਏ ਕਲਾਸ ਹਸਪਤਲ ਹੈ ਡਾਕਟਰ ਨਹੀਂ ਪਰਦਾ ਫਾਸ਼ ਕਰਦਾ ਦਵਾਈਆਂ ਹਸਪਤਾਲਾਂ ਚ ਨਹੀਂ ਮਰੀਜ਼ਾਂ ਦਾ ਇਲਾਜ ਕੋਈ ਨਹੀਂ ਜਿਹੜਾ ਇਹਨਾਂ ਦਾ ਉਹ ਮਾਡਲ ਸੀ ਉਹਦੀ ਇਨਕੁਆਇਰੀ ਦਿੱਲੀ ਸ਼ੁਰੂ ਹੋ ਗਈ ਆ ਆਮ ਆਦਮੀ ਕਲੀਨਿਕ ਦੀ ਪੰਜਾਬ ਚ ਵੀ ਸ਼ੁਰੂ ਹੋਣੀ ਹੈ ਸਭ ਫੜੇ ਜਾਣਗੇ ਇਹਨੂੰ ਦੱਸ ਦਿਓ ਮੇਰੇ ਵੱਲੋਂ ਡੋਨਟ ਵਰੀ ਥੈਂਕ ਯੂ ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ